ਮੋਨੀ ਹੋਏ ਬੈਠੇ ਇਕਾਂਤੀ। ਮੋਨੀ ਦੀ ਗੱਲ ਆਈ ਹੈ, ਹੈ ਨਾ ਜੀ? ਤੋ ਪਾਤਸ਼ਾਹ ਕਹਿੰਦੇ ਕਿ ਮੌਨ ਧਾਰਨ ਕੀਤਾ ਤੇ ਕਹਿੰਦੇ ਮੈਂ ਇਕਾਂਤ ਦੇ ਵਿੱਚ ਜਾ ਕੇ ਬਹਿ ਗਿਆ ਹਾਂ। ਮੋਨੀ ਹੋਏ ਬੈਠਾ ਇਕਾਂਤੀ, ਪਰ ਸਰੀਰ ਦਾ ਮੌਨ ਧਾਰਨ ਕਰ ਲਿਆ, ਮੂੰਹ ਬੰਦ ਕਰ ਲਿਆ। ਇਸ ਮੂੰਹ ਬੰਦ ਕਰਨ ਦੇ ਨਾਲ ਕਦੀ ਵੀ ਮੌਨ ਹੋ ਹੀ ਨਹੀਂ ਸਕਦਾ ਹੈ। ਮੂੰਹ ਬੰਦ ਹੈ, ਮਨ ਨੇ ਅੰਦਰ ਪਤਾ ਨਹੀਂ ਕਿੰਨਾ ਕੁ ਰੌਲਾ ਪਾਇਆ ਹੋਇਆ ਹੈ। ਲੋਕਾਂ ਨੂੰ ਲਿਖ ਲਿਖ ਦੱਸਦਾ ਕਿ ਸਵਾ ਮਹੀਨਾ ਮੈਨੂੰ ਬੁਲਾਇਓ ਨਾ, ਮੈਂ ਸਵਾ ਮਹੀਨੇ ਲਈ ਮੌਨ ਧਾਰਨ ਕੀਤਾ। ਤੇ ਹਾਂ, ਸਵਾ ਮਹੀਨਾ ਕੌਣ ਬੋਲਿਆ ਤੇਰੇ ਅੰਦਰੋਂ? ਬੋਲੋ, ਤੂੰ ਕਿੱਥੇ ਮੋਨੀ ਆ? ਬੋਲੋ। ਜਿਹੜੀ ਚੀਜ਼ ਖਾਣੀ ਉਹ ਲਿਖ ਕੇ ਦੱਸਣ ਡਿਆ। ਬੋਲੋ। ਜਿਹੜੀ ਲਿਆਉਣੀ ਹੈ ਮੈਂ ਲਿਖ ਦਿੰਨਾ ਹੈ, ਤੇ ਕਹਿੰਦਾ ਮੈਂ ਮੌਨ ਧਾਰਨ ਕੀਤਾ ਹੈ। ਬੋਲੋ। ਮੇਰੇ ਲਾਗੇ ਵੀ ਕੋਈ ਨਾ ਆਓ, ਮੈਨੂੰ ਬੁਲਾਵੋ ਵੀ ਕੋਈ ਨਾ। ਭਈ ਚੁੱਪੇ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਵਤਾਰ। ਕਹਿੰਦੇ ਭਾਵੇਂ ਰਾਤ ਦਿਨ ਮੂੰਹ ਬੰਦ ਰੱਖ, ਪਰ ਮਨ ਬੰਦ ਨਹੀਂ ਹੁੰਦਾ ਹੈ, ਸੋਚਾਂ ਬੰਦ ਨਹੀਂ ਹੁੰਦੀਆਂ। ਪਾਤਸ਼ਾਹ ਕਹੇ ਇਹ ਸਮਝਾ ਰਹੇ ਨੇ ਕਿ ਮੋਨੀ ਹੋਏ ਬੈਠਾ ਇਕਾਂਤੀ, ਹਿਰਦੇ ਕਲਪਨ ਗਾਂਠਾ। ਤੇ ਹਿਰਦੇ ਦੇ ਵਿੱਚ ਕਹਿੰਦੇ ਕਲਪਨਾਵਾਂ ਦੀਆਂ ਗੰਢਾਂ ਬੰਨ੍ਹ ਕੇ ਰੱਖੀਆਂ ਪਈਆਂ, ਤੇ ਲੋਕਾਂ ਨੂੰ ਕਹਿੰਦਾ ਮੈਂ ਮੋਨੀ ਹੋ ਗਿਆ। ਲੋਕਾਂ ਨੂੰ ਕੀ ਕਹਿ ਰਿਹਾ ਹੈ? ਮੈਂ ਮੋਨੀ ਹੋ ਗਿਆ ਹੈ। ਤੇ ਹਿਰਦੇ ਦੇ ਵਿੱਚ ਕਲਪਨਾਵਾਂ ਦੌੜੀਆਂ ਫਿਰਦੀਆਂ, ਵਾਸ਼ਨਾ ਦੌੜੀਆਂ ਫਿਰਦੀਆਂ। ਹਿਰਦੇ ਕਲਪਨ ਗਾਂਠਾ।